ਤੇ ਪਿੰਡ ਵਿੱਚ ਜਿੰਨੇ ਥੋੜ੍ਹੇ ਚਿਰ ਵਿੱਚੋਂ ਬੜੀ ਪਿੰਡ ਦੇ ਵੱਡੇ ਪੱਧਰ 'ਤੇ ਮਾਈਨਿੰਗ ਹੋ ਰਹੀ ਹੈ ਤੇ ਸਰਪੰਚ ਦੀ ਮਿਲੀ ਭੁਗਤ ਦੇ ਨਾਲ ਇੱਕ ਲਵਪ੍ਰੀਤ ਜੇਈ ਹੈ, ਜਿਹਨੇ ਨੇ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਜੰਗਲ ਨੂੰ ਬਰਬਾਦ ਕਰ ਦਿੱਤਾ, ਕਿਉਂਕਿ ਜਿਹੜਾ ਸਾਡੇ ਮੈਂਬਰ ਪੰਚਾਇਤ ਜਤਿੰਦਰ ਸਿੰਘ ਜਾਂ ਮੈਂਬਰ ਪੰਚਾਇਤ, ਚਾਰ ਮੈਂਬਰ ਪੰਚਾਇਤਾਂ ਨੇ ਸ਼ਿਕਾਇਤ ਵੀ ਕੀਤੀ ਸੀ, ਅਖਬਾਰ 'ਚ ਖਬਰ ਵੀ ਲਵਾਈ ਸੀ, ਪਰ ਉਸ ਲਈ ਉਹਨਾਂ ਨੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਕਿ ਕੱਲ੍ਹ ਉਹਨਾਂ ਨੂੰ ਇਹ ਵੀ ਕਿਹਾ ਵੀ ਸਪੈਸ਼ਲ ਡਰਾਇਆ ਗਿਆ। ਤੇ ਉਸ ਤੋਂ ਬਾਅਦ ਉਸਦਾ ਕੱਲ੍ਹ ਟਰੈਕਟਰ ਵੀ ਉਹ ਆਪਣੇ ਘਰ ਲਈ ਇੱਕ ਬਜਰੀ ਲੈ ਕੇ ਆ ਰਿਹਾ ਸੀਗਾ, ਉਸ ਦਾ ਚੱਕ ਕੇ ਟਰੈਕਟਰ ਵੀ ਅੰਦਰ ਕਰ ਦਿੱਤਾ ਤੇ ਉਹ ਆਪਣੀ ਉਹ ਜਾਨ ਬਚਾ ਕੇ ਭੱਜਿਆ ਪੂਰੀ ਤਰ੍ਹਾਂ। ਉਹਨੂੰ ਵੀ ਟਰੈਕਟਰ ਵੀ ਉਹਨੂੰ ਕਿਹਾ ਤੈਨੂੰ ਅਸੀਂ ਤੇਰੇ ਪਰ ਪਰਚਾ ਦਰਜ ਕਰਨਾ, ਇਸ ਤਰ੍ਹਾਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਜਿਸ ਤਰ੍ਹਾਂ ਕਿ ਰੇਖਾ ਰਾਣੀ ਪੰਚ, ਉਸਦੇ ਘਰਦਿਆਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਇੱਕ ਚਰਨਜੀਤ ਪੰਚ, ਉਸ ਨੂੰ ਵੀ ਉਹ ਦਰਖਾਸਤਾਂ ਦੇ ਕੇ ਝੂਠੀਆਂ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਡਰਾਇਆ ਜਾ ਧਮਕਾਇਆ ਜਾ ਰਿਹਾ ਹੈ। ਇਸ ਤਰ੍ਹਾਂ ਲਗਾਤਾਰ ਪਿੰਡ ਵਿੱਚ ਜਿਹੜੀ ਹੈਗੀ ਹੈ ਮਾਈਨਿੰਗ ਜਿਹੜੀ ਜ਼ੋਰਾਂ 'ਤੇ ਹੋ ਰਹੀ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਉੱਚ ਅਧਿਕਾਰੀ ਜਿਹੜੀ ਇਹਦੀ ਪੜਤਾਲ ਕਰਕੇ, ਇਨਕੁਆਇਰੀ ਕਰਕੇ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ।
ਹਾਂ, ਸਾਡੇ ਪਿੰਡ 'ਚ ਬਹੁਤ ਵੱਡੇ ਪੱਧਰ ਤੇ ਔਰ ਸਰਪੰਚ ਦੀ ਮਿਲੀ ਭੁਗਤ ਮਾਈਨਿੰਗ ਹੋ ਰਹੀ ਹੈ। ਦੋ ਕ੍ਰੈਸ਼ਰ ਲੱਗੇ ਹੋਏ ਔਰ ਵੀਹ ਵੀਹ ਫੁੱਟ, ਪੱਚੀ ਪੱਚੀ ਫੁੱਟ ਥੱਲੇ ਟੋਏ ਪੱਟ ਦਿੱਤੇ ਔਰ ਕੋਈ ਪ੍ਰਸ਼ਾਸਨ ਔਰ ਕੋਈ ਸਰਕਾਰ ਇਹਦਾ ਗੌਰ ਨਹੀਂ ਕਰ ਰਹੀ। ਔਰ ਆ ਜਿਹੜੇ ਵਿਚਾਰੇ ਗਰੀਬ ਬੱਠਲ ਚੱਕ ਕੇ ਜਿਨ੍ਹਾਂ ਨੇ ਟਰੈਕਟਰ ਬਣਾਏ, ਉਹ ਆਪਣੇ ਘਰ ਨੂੰ ਬਜਰੀ ਲੈ ਕੇ ਆਉਂਦੇ ਸੀ, ਉਹਨਾਂ ਨੂੰ ਫੜ ਕੇ ਟਰੈਕਟਰ ਲੈ ਕੇ ਥਾਣੇ ਦੇ ਦਿੱਤਾ, ਉਹਨਾਂ ਤੇ ਪਰਚਾ ਬਣਾ ਦਿੱਤਾ।
ਹਾਂਜੀ, ਪਹਾੜ ਚੱਕ ਹੁੰਦੇ ਹਨ, ਵੀਹ ਵੀਹ ਫੁੱਟ ਤੇ ਟੋਏ ਪਾ ਰਹੇ ਹਨ। ਅਸੀਂ ਉੱਥੇ ਗਏ ਸੀ, ਫੋਟੋ ਵੀ ਲਈ ਸੀਗੀ ਤੇ ਉਹਨਾਂ ਦੀ ਕੋਈ ਗਾਹਾਂ ਸੁਣਵਾਈ ਨਹੀਂ ਕੀਤੀ ਹੈਗੀ। ਸਾਡੇ ਟਿੱਪਰ ਬਹੁਤ ਚੱਲਦੇ ਹਨ, ਟਿੱਪਰਾਂ ਵਾਲਿਆਂ ਨੂੰ ਕੋਈ ਨਹੀਂ ਘੇਰਦੇ ਹੈਗੇ ਤੇ ਆ ਟਰਾਲੀ ਵਾਲੇ ਨੂੰ ਘੇਰ ਕੇ ਇਹਨਾਂ ਤੇ ਕੇਸ ਕਰਦੇ ਹਨ। ਇਹ ਕਿਉਂ ਪੈਂਚ ਸਾਨੇ ਸਾਡੇ ਪੰ- ਪੈਂਚਾਂ ਦੀ ਕੋਈ ਨਹੀਂ ਸੁਣਾਈ ਨਹੀਂ ਹੈਗੀ ਤੇ ਅ, ਸਰਪੰਚ ਸਾਹਿਬ ਕੁਛ ਅ, ਕੋਈ ਪੰਚ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਦਾ, ਉਹਨਾਂ ਤੇ ਹੀ ਦਰਖਾਸਤ ਦੇ ਦਿੰਦੇ ਹਨ।
ਮੇਰਾ ਨਾਮ ਬਿੰਦੂ ਹੈ ਤੇ ਜ਼ਿਆਦਾ ਟਿੱਪਰ ਆਉਂਦੇ ਨਾ ਕ੍ਰੈਸ਼ਰ ਵੱਲੋਂ, ਜੇ ਆਪਾਂ ਰੋਕਦੇ ਆ, ਮੇਰਾ ਘਰ ਬਿਲਕੁਲ ਸੜਕ ਤੇ ਹੈ, ਜੇ ਅਸੀਂ ਰੋਕਦੇ ਆ ਤਾਂ ਸਰਪੰਚ ਦਾ ਬੰਦਾ ਉਧਰੋਂ ਭਰ ਕੇ ਨਾਲ ਆ ਜਾਂਦਾ, ਉਹ ਇਹੀ ਬੋਲਦਾ ਵੀ ਕੋਈ ਗੱਲ ਨਹੀਂ, ਇਹ ਆਪਣੇ ਸਾਡੇ ਘਰ ਨੂੰ ਚੱਲੀਏ। ਤੇ ਹੁੰਦੇ ਉਹ ਟਿੱਪਰ ਇੱਕ ਜਾਂਦਾ, ਦੋ ਜਾਂਦਾ, ਕਿੰਨੇ ਕੁ ਜਾਂਦੇ, ਹਜ਼ਾਰਾਂ ਹੀ ਟਿੱਪਰ ਲੰਘਦੇ। ਵੀ ਮੇਰਾ ਘਰ ਜਾ ਕੇ ਦੇਖ ਲਓ ਵੀ ਐਨ ਬਿਲਕੁਲ ਕੰਧ ਮੇਰੀ ਸੜਕ ਦੇ ਨਾਲ ਹੈ, ਤਾਰਾਂ ਤਾਂ ਸਾਡੀਆਂ ਤੋੜੀਆਂ ਤਾਂ ਵੀ ਸਾਨੂੰ ਉਦੋਂ ਕੋਈ ਦੁਆ ਨਹੀਂ ਕੀਤਾ ਹੈਗਾ, ਸਾਡੀ ਸੁਣਵਾਈ ਹੈ ਹੀ ਨਹੀਂ ਜੀ।
ਕੀ ਮੰਗ?
ਮੈਂ ਜਤਿੰਦਰ ਸਿੰਘ, ਪਿੰਡ ਕਰਨੈਲ, ਪੰਚਾਇਤ ਮੈਂਬਰ ਜੀ। ਇਹ ਪਿਛਲੇ ਦਿਨ ਮੇਰੀ ਟਰਾਲੀ ਕ੍ਰੈਸ਼ਰ ਤੋਂ ਭਰ ਕੇ ਆਇਆ ਜੀ ਮੈਂ। ਮੇਰੇ ਕੋਲ ਬਿੱਲ ਸੀਗੇ ਜੀ ਬਕਾਇਦਾ ਕ੍ਰੈਸ਼ਰ ਦੇ, ਤੇ ਜੇਈ ਲਵਪ੍ਰੀਤ ਨੇ ਮੇਰੀ ਟਰਾਲੀ ਰੋਕੀ ਹੈ ਜੀ ਤੇ ਮੇਰੀ ਟਰਾਲੀ ਤੇ ਪਰਚਾ ਕਰ ਦਿੱਤਾ ਜੀ। ਉਹ ਕਹਿ ਰਿਹਾ ਸੀ ਕਿ ਅਸੀਂ ਸਾਨੂੰ ਪੋਲੀਟੀਕਲ ਪ੍ਰੈਸ਼ਰ ਆ ਸਾਡੇ ਉੱਤੇ, ਸਾਨੂੰ ਪਰਚਾ ਕਰਨਾ ਪਊਗਾ, ਸਾਨੂੰ ਬਿੱਲਾਂ ਦੇ ਨਾਲ ਕੋਈ ਮਤਲਬ ਨਹੀਂ, ਤੁਹਾਡੇ ਕੋਲ ਬਿੱਲ ਹੈ ਨਹੀਂ ਹੈ ਸਾਨੂੰ ਕੋਈ ਨਹੀਂ, ਸਾਨੂੰ ਉੱਪਰੋਂ ਪ੍ਰੈਸ਼ਰ ਬਹੁਤ ਹੈ ਜੀ, ਸਾਨੂੰ ਤੁਹਾਡੀ ਟਰਾਲੀ 'ਤੇ ਪਰਚਾ ਕਰਨਾ ਹੀ ਪੈਣਾ ਹੈ ਜੀ। ਉਹਨਾਂ ਨੇ ਸਾਡੀ ਟਰਾਲੀ 'ਤੇ ਪਰਚਾ ਕਰ ਦਿੱਤਾ ਜੀ। ਇਹ ਜਿਹੜੇ ਡੇਲੀ ਸਾਡੇ ਪਿੰਡ ਤੋਂ ਟਿੱਪਰ ਲੰਘਦੇ ਆ ਜੀ, ਬਿਨਾਂ ਬਿੱਲ ਤੋਂ ਲੰਘਦੇ ਆ, ਵੱਡੀਆਂ ਟਰਾਂਸਪੋਰਟਾਂ ਵਾਲੇ ਲੰਘਦੇ ਆ ਜੀ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ ਜੀ। ਸਾਡੇ ਪਿੰਡ ਦੇ ਵਿੱਚ ਪੰਜਾਹ ਪੰਜਾਹ ਸੱਠ ਸੱਠ ਫੁੱਟ ਲਵਪ੍ਰੀਤ ਜੇਈ ਮਾਈਨਿੰਗ ਅਫਸਰ ਦੇ ਨਾਲ ਰਲ ਮਿਲ ਕੇ ਕ੍ਰੈਸ਼ਰਾਂ ਦੇ ਨਾਲ ਸਾਬਕਾ ਸਰਪੰਚ ਵਿਨੋਦ ਕੁਮਾਰ ਦੇ ਨਾਲ ਰਲ ਕੇ ਮਾਈਨਿੰਗ ਕੀਤੀ ਗਈ ਹੈ ਜੀ।
ਕੁਛ ਜਿਹੜੇ ਪਿੰਡ ਦੇ ਵਿੱਚ ਇੱਕ ਦੋ ਚਾਰ ਬੰਦੇ ਸ਼ਰਾ- ਸ਼ਰਾਰਤੀ ਆ ਨਾ ਜੀ, ਉਹੀ ਬੰਦਿਆਂ ਨੂੰ ਇਹਨਾਂ ਨੂੰ ਚੱਕ ਚਕਾ ਕੇ ਪੈਂਚਾਂ ਨੂੰ, ਬਾਕੀ ਬੰਦਿਆਂ ਨੂੰ ਵੀ ਕਰਕੇ ਇਹ ਹਰਾਸਮੈਂਟ ਕਰਕੇ ਸਾਡੇ ਬਰਖਲਾਫ ਇਹ ਅ, ਬਿਆਨ ਦਿੰਦੇ ਆ। ਜਿੱਥੇ ਜਿੱਥੇ ਤੱਕ ਮੈਂ ਪੰਜ ਸਾਲ ਪਹਿਲਾਂ ਸਰਪੰਚੀ ਕੀਤੀ ਆ, ਤੁਸੀਂ ਸਾਡੇ ਇਲਾਕੇ ਦੇ ਵਿੱਚ ਪੁੱਛ ਸਕਦੇ ਆ ਬਈ ਕਿੱਦਾਂ ਦਾ ਬੰਦਾ, ਕਿੱਦਾਂ ਦਾ ਨਹੀਂ। ਇਹਨਾਂ ਨੇ ਸਾਡੇ ਆਪਣੇ ਇਲਜ਼ਾਮ ਇਦਾਂ ਦੇ ਲਾਏ ਆ, ਇਹ ਸਰਪੰਚ ਦੂਸਰਾ ਇਹ ਮਾਈਨਿੰਗ ਕਰਾਂਦਾ। ਮੈਂ ਕਹਿੰਦਾ ਜੇ ਇੱਕ ਦਿਨ ਵੀ ਕੋਈ ਸਾਨੂੰ ਸਾਬਤ ਕਰ ਦੇਵੇ, ਅਸੀਂ ਅੱਜ ਦੀ ਜਿਹੜੀ ਸਰਪੰਚੀ ਮੇਰੀ ਵਾਈਫ ਕਰਦੀ, ਅਸੀਂ ਇਹ ਵੀ ਛੱਡਣ ਨੂੰ ਤਿਆਰ ਆ, ਪਰ ਅਸੀਂ ਇਹ ਇਹ ਝੂਠੇ ਸੁਣਨੇ ਨੂੰ ਤਿਆਰ ਨਹੀਂ ਹੈਗੇ। ਮਾਈਨਿੰਗ ਜਿਹੜੀ ਹੋਈ ਆ ਰੁੜਕੀ ਦੇ ਵਿੱਚ ਹੋਈ ਆ, ਸਾਡੇ ਉਹਨੇ ਕੋਈ ਕਨੈਲ ਜਾਂ ਜਮਾਲਪੁਰ ਦੇ ਵਿੱਚ ਮਾਈਨਿੰਗ ਨਹੀਂ ਹੋਈ। ਜਿਹੜੀ ਇਹਨਾਂ ਨੇ ਪਰਚਾ, ਅਸੀਂ ਸਾਨੂੰ ਕਿਆ ਲੋੜ ਹੈ ਕਿਸੇ ਦਾ ਪਰਚਾ ਕਰਾਉਣ ਦੀ ਆਪ।
ਇਹ ਤਾਂ ਸ਼ਰਾਰਤੀ ਲੋਕਾਂ ਵੱਲੋਂ ਸ਼ਰਾਰਤ ਕੀਤੀ ਜਾ ਰਹੀ ਸਾਡੇ ਪਿੰਡ ਦੇ ਤੋਂ। ਕੋਈ ਅਸੀਂ ਕਿਸੇ ਤੇ ਕੋਈ ਪਰਚਾ ਨਹੀਂ ਕਰ ਰਹੇ। ਜੇ ਤੁਹਾਨੂੰ ਲੱਗਦਾ ਹੈ, ਤੁਸੀਂ ਪਿੰਡ 'ਚ ਜਾ ਕੇ ਪੁੱਛ ਸਕਦੇ ਹੋ। ਇਹ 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 ਵੀ ਮਾਈਨਿੰਗ ਦੇ ਵੀ ਝੂਠੇ ਆਰੋਪ ਲੱਗ ਰਹੇ ਆ।
ਸਰ, ਪਹਿਲਾਂ ਵੀ ਇਸ ਮਹਿਕਮੇ ਵੱਲੋਂ ਉਹ ਕਾਰਵਾਈ ਕੀਤੀ ਗਈ ਹਨ, ਜਿਵੇਂ ਕਿ ਚਲਾਨ ਕੀਤੇ ਜਾਂਦੇ ਹਨ ਟਿੱਪਰਾਂ, ਟਰੈਕਟਰ ਟਰਾਲੀਆਂ 'ਤੇ, ਅਤੇ ਜੋ ਵੀ ਮੌਕੇ 'ਤੇ ਮਾਈਨਿੰਗ ਪਾਈ ਜਾਂਦੀ ਉਸ ਵਿਰੁੱਧ ਨੋਟਿਸ ਕੱਢੇ ਜਾਂਦੇ ਹਨ। ਅਤੇ ਸਰ, ਜੋ ਤੁਸੀਂ ਹੁਣ ਦੱਸ ਰਹੇ ਹੋ ਵੀ ਕਨੈਲ ਬਾਰੇ, ਇਸ ਬਾਰੇ ਮਹਿਕਮਾ ਮੌਕੇ 'ਤੇ ਜਾ ਕੇ ਜੋ ਵੀ ਬਣਦੀ ਕਾਰਵਾਈ ਕਰੇਗਾ।
Inspiring innovation, G N A University.